ਭਾਜੀ, ਬਾਦਲਾਂ ਦੇ ਗੜ੍ਹ ਬਠਿੰਡੇ ਵਿੱਚ ਤੁਸੀਂ Branded Khhokhaa ਤੇ ਖੋਲਤਾ ਜੇ, ਪਰ ਇੱਥੇ ਮਾਲ ਤੁਹਾਡਾ ਨਕਲੀ ਨਹੀਂ ਚੱਲਣਾ, ਅਸਲੀ ਮਾਲ ਲੋਕਾਂ ਨੂੰ ਖਵਾਉਣਾ ਪੈਣਾ ਜੇ।
ਪਹਿਲੀ ਗੱਲ ਤੇ ਇਹ ਕਿ ਜੇ ਬਠਿੰਡੇ ਆਉਣਾ ਵਾ, ਬਾਦਲਾਂ ਤੇ ਗੜ੍ਹ ਆਉਣਾ ਵਾ, ਤੇ ਇਹਨੂੰ ਚਾਂਪ ਕਹਿਣਾ, ਇਹਨੂੰ ਮਾਲ ਨਹੀਂ ਕਹਿਣਾ। ਮਾਲ ਕੁਝ ਹੋਰ ਹੁੰਦਾ ਵਾ।
ਠੀਕ ਆ।
ਗੱਲ ਰਹੀ ਨਕਲੀ ਤੇ ਅਸਲੀ ਦੀ, ਉਹ ਮੈਂ ਤੁਹਾਨੂੰ ਸਾਬਤ ਕਰ ਦਿੰਦਾ।
ਕਰੋ ਜੀ, ਕੀ ਗੱਲ ਤਰਨਤਾਰਨ ਵਿੱਚ ਕੰਮ ਨਹੀਂ ਚੱਲਿਆ, ਹੁਣ ਬਠਿੰਡੇ ਆ ਗਏ ਜੇ?
ਜੇ ਮੰਡੀਰ ਨਾ ਨਚਾਈ ਨਾਲੇ ਅੱਤ ਨਾ ਕਰਾਈ, ਫਿਰ ਦੁਨੀਆ ਤੇ ਆਉਣ ਦਾ ਕੀ ਫਾਇਦਾ? ਆਏ ਜੀ, ਇੱਥੇ ਭਾਜੀ ਡਿਫੈਂਡਰਾਂ ਤੇ ਮੰਟੈਰੋਆਂ ਤੇ ਪਜੈਰੋਆਂ ਹੀ ਆ ਜੀ।
ਭਾਜੀ, ਕਰੋੜਾਂ ਤੋਂ ਉੱਪਰ ਆਉਣਗੇ ਇੱਥੇ ਹੁਣ।
ਹਾਂਜੀ ਹਾਂਜੀ ਹਾਂਜੀ, ਇਹ ਬਾਦਲਾਂ ਦਾ ਗੜ੍ਹ ਆ ਜੀ, ਗੱਡੀ ਕਰੋੜ ਤੋਂ ਘੱਟ ਨਹੀਂ ਚੱਲਣੀ ਇੱਥੇ।
ਸਤਿ ਸ਼੍ਰੀ ਅਕਾਲ ਭਾਜੀ।
ਓ ਸਤਿ ਸ੍ਰੀ ਅਕਾਲ ਮਾਲਕੋ, ਕੀ ਹਾਲ ਚਾਲ ਜੇ?
ਭਾਜੀ, ਕੀ ਗੱਲ ਤਰਨਤਾਰਨ ਵਿੱਚ ਕੰਮ ਨਹੀਂ ਚੱਲਿਆ, ਹੁਣ ਬਠਿੰਡੇ ਆ ਗਏ ਜੇ?
ਆ ਕਾਫੀ ਪੀਂਦੇ ਜੇ?
ਹਾਂਜੀ ਭਾਜੀ, ਕੌਫੀ ਪੀਣੇ ਪੀਣੀ ਜੇ? ਭਾਜੀ, ਅੰਦਰੋਂ ਦੂਜੀ ਲਿਆਉਣਾ ਤੁਹਾਨੂੰ ਮੈਂ।
ਇੱਧਰ ਵੇਖੋ ਕੀ ਲਿਖਿਆ,
ਇਹ ਭਾਜੀ ਤਰਨਤਾਰਨ ਸ਼ਹਿਰ ਮਾਝਾ।
ਬਲਾਕ। ਜਿਨ੍ਹਾਂ ਦੇ ਕੰਮ ਨਹੀਂ ਨਾ ਚੱਲਦੇ, ਉਹ ਕੰਮ ਚੱਲਣ ਤੋਂ ਬਾਅਦ ਵੀਹ ਵੀਹ ਹਜ਼ਾਰ ਦੇ ਖੋਖੇ ਤੇ ਬੋਰਡ ਨਹੀਂ ਲਾਉਂਦੇ ਤੇ ਮੁੜ ਕੇ ਲੱਖ ਲੱਖ ਰੁਪਏ ਦੇ ਬਠਿੰਡੇ ਬੋਰਡ ਨਹੀਂ ਲਾਉਂਦੇ।
ਹਾਂਜੀ
ਬੋਰਡ ਵੇਖੋ ਪਹਿਲੋਂ, ਉਹ ਬੋਰਡ ਵੇਖੋ।
ਭਾਜੀ, ਕਿੱਥੇ ਲਾਇਆ ਬੋਰਡ?
ਉਹ ਮਾਝੇ ਵਾਲੇ ਆਏ ਸੀ, ਉਹਨਾਂ ਨੇ ਤੇ ਕਾਲੀਆਂ ਐਨਕਾਂ ਲਾਈਆਂ ਤਾਂ ਨਹੀਂ ਉਹਨਾਂ ਨੂੰ ਦਿਖਿਆ, ਤੇ ਤੁਸੀਂ ਤੇ ਕੋਈ ਐਨਕ ਨਹੀਂ ਲਾਈ।
ਇਹ ਭਾਜੀ
ਉਹ ਵੇਖੋ ਬੋਰਡ।
ਇਹ ਭਾਜੀ ਇਹ ਕਦੋਂ ਦਾ ਖੋਲਤਾ ਜਿੱਥੇ ਆਪਣਾ?
ਤੁਸੀਂ ਸੋਸ਼ਲ ਮੀਡੀਆ ਤੇ ਐਕਟਿਵ ਹੀ ਨਹੀਂ ਹੈਗੇ, ਤੁਸੀਂ ਕਾਹਦੇ ਬਲੌਗਰ ਜੇ? ਤੁਸੀਂ ਤੁਹਾਡਾ ਧਿਆਨ ਹੀ ਨਹੀਂ ਹੈਗਾ ਕਿ ਗੁਰਪ੍ਰਤਾਪ ਹੈ ਕਿੱਥੇ ਆ।
ਤੇ ਭਾਜੀ ਕੀ ਪਤਾ ਤੁਸੀਂ ਕਿ ਇੱਥੇ ਮਹੀਨਾ ਤੁਸੀਂ ਉੱਥੋਂ ਤਰਨਤਾਰਨ ਦੇ ਵਿੱਚ ਲੋਪ ਰਹੇ, ਹੁਣ ਇੱਥੇ ਆ ਕੇ ਤੇ ਬਠਿੰਡੇ ਦੇ ਵਿੱਚ ਆਪਣਾ ਖੋਲਿਆ ਤੁਸੀਂ।
ਤੇ ਹੁਣ ਮੈਂ ਰੌਲਾ ਪਾ ਕੇ ਥੋੜਾ ਦੱਸਣਾ ਕਿਸੇ ਨੂੰ ਕਿ ਮੈਂ ਬਠਿੰਡੇ ਚੱਲਿਆ। ਜੇ ਆਪਾਂ ਕਾਰਜ ਸੋਧ ਤੇ ਆਓ, ਤੁਹਾਨੂੰ ਸਟੋਰ ਵਿਖਾਈਏ।
ਆਓ ਫਿਰ ਭਾਜੀ ਚੱਲੀਏ ਅੰਦਰ। ਭਾਜੀ, ਇੱਕ ਗੱਲ ਮੈਨੂੰ ਦੱਸਦੇ ਜਾਓ, ਚਾਂਪ ਇੱਥੇ ਮੈਦਾ ਖਵਾਉਣੀ ਕਿ ਕਿਹੜੀ ਸੋਇਆ ਖਵਾਉਣੀ ਜੇ?
ਉਹ ਇੱਥੇ ਆਪਣੀ ਬਣੀ ਸੋਇਆ ਖਵਾਉਣੀ ਆ, Branded Khhokhaa ਸੋਇਆ ਚਾਂਪ, ਜਿਹੜੀ ਲੱਭਿਆ ਨਹੀਂ ਲੱਭਣੀ, ਆਪਣੀ ਬਣਾਤੀ।
ਭਾਜੀ ਆਪਣੀ ਬਣਾਤੀ ਜੇ?
ਆਜੋ ਵਿਖਾਵਾਂ, ਆਜੋ ਆਜੋ ਆਜੋ, ਆਓ ਜੀ, ਫਿਰ ਤੁਹਾਨੂੰ ਵਿਖਾਈਏ ਆਪਣਾ Branded Khhokhaa.
ਆ ਜਾਓ ਫਿਰ ਚੱਲੀਏ ਭਾਜੀ, ਫਿਰ ਆ ਜਾਓ ਫਿਰ ਜੀ ਵਗੈਰਾ।
ਉਹ ਭਰਾ ਦੀਆਂ ਫੋਟੋਆਂ ਵੇਖ ਲਈਆਂ ਜੇ ਲੱਗੀਆਂ?
ਉਹ ਭਾਜੀ ਦੇਖ ਲੀਆਂ, ਸਾਰੀਆਂ ਲੱਗੀਆਂ ਉੱਪਰ।
ਓਕੇ ਓਕੇ, ਆਜੋ, ਆਓ ਬੈਠੋ।
ਲਿਆਓ ਭਾਜੀ ਸਮਾਨ, ਹੁਣ ਕੀ ਦਿਖਾਓਗੇ ਸਾਨੂੰ? ਆਓ ਫਿਰ ਭਾਜੀ ਬੈਠਾਂਗੇ ਬਾਅਦ ਚ, ਪਹਿਲਾਂ ਮੈਨੂੰ ਇੱਕ ਗੱਲ ਦੱਸੋ, ਉਹ ਕੀ ਪਿਆ ਪਰਲੇ ਪਾਸੇ?
ਉਹ ਭਾਜੀ ਚਾਂਪ ਪਈ ਸੋਇਆ ਪਿਓਰ।
ਭਾਜੀ ਮੈਨੂੰ ਇੱਕ ਗੱਲ ਦੱਸੋ ਪਹਿਲਾਂ, ਤਰਨਤਾਰਨ ਸ਼ਹਿਰ ਦੇ ਵਿੱਚ ਤੁਸੀਂ ਇੰਨੀ ਉੱਥੇ ਆਪਣੀ ਮਿਹਨਤ ਕਰਕੇ ਇੰਨੀ ਤਗੜਾ ਜਿਹੜਾ Branded ਖੋਖੇ ਦਾ ਨਾਮ ਉੱਥੇ ਰੋਸ਼ਨ ਕੀਤਾ ਵਾ, ਅਸਲੀ ਚਾਂਪਾਂ ਵੇਚੀਆਂ ਸੋਏ ਦੀਆਂ, ਇੱਥੇ ਆ ਕੇ ਕੀ ਗੱਲ ਨੀਂਦ ਵਿੱਚ ਖੋਟ ਪੈ ਗਈ ਹੈ ਕਿ ਆਹ ਕਿਹੜੀਆਂ ਨਕਲੀ ਚਾਂਪਾਂ ਵੇਚਣ ਡਿਆ ਪਏ ਜੇ?
ਹਾਂਜੀ ਹਾਂਜੀ, ਠੀਕ ਹੈ ਜੀ, ਆਓ ਫਿਰ ਤੁਹਾਨੂੰ ਫਰਕ ਵਿਖਾਵਾਂ।
ਭਾਜੀ ਫਰਕ ਦੱਸਣਾ, ਫਰਕ ਕੀ ਦੱਸਣਾ, ਫਰਕ ਤੇ ਦਿਖਣ ਡਿਆ। ਇੱਧਰ ਦੇਖੋ, ਆਹ ਰੰਗ ਇਹਦਾ ਵੇਖੋ, ਚਾਂਪ ਦੇਖੋ ਛੋਟੀ ਕਰਤੀ, ਨਾਲ ਇਹਦਾ ਰੰਗ ਦੇਖੋ ਇਹਦਾ।
ਮੇਰਾ ਕੰਮ ਸੀਗਾ ਕਿ ਮੈਦੇ ਵਾਲੀ ਚਾਂਪ ਦਾ ਪਰਦਾ ਫਾਸ਼ ਕਰਕੇ ਤੇ ਆਪਣੇ ਪੱਲਿਓਂ ਮੋਟੀ ਰਕਮ ਲਾ ਕੇ ਸੋਇਆ ਚਾਂਪ ਨੂੰ ਲਾਂਚ ਕਰਨਾ।
ਠੀਕ ਆ।
ਤਿੰਨ ਸੌ ਅੱਸੀ ਰੁਪਏ ਕਿਲੋ ਵਾਲੀ ਦਿੱਲੀ ਦੇ ਬ੍ਰਾਂਡ ਦੀ ਮੈਂ ਚਾਂਪ ਵੇਚੀ, ਜਿਹਦੇ 'ਚ ਮੇਰੀ ਇਮਾਨਦਾਰੀ ਸੀ ਕਿ ਮੈਂ ਮੈਦਾ ਨਹੀਂ ਖਵਾਉਣਾ। ਪਰ ਇੱਕ ਸਾਲ ਬਾਅਦ ਜਦੋਂ ਮੈਂ ਬਠਿੰਡੇ ਦੀ ਫਰੈਂਚਾਈਜ਼ੀ ਆਊਟਲੈਟ ਖੋਲ੍ਹਣ ਲਈ ਚਾਂਪ ਤੇ ਰਿਸਰਚ ਕੀਤੀ ਤੇ ਮੈਨੂੰ ਪਤਾ ਲੱਗਾ ਕਿ ਜਿਹੜੀ ਚਾਂਪ ਮੈਂ ਵੇਚ ਰਿਹਾ, ਉਸ ਸੋਇਆ ਨੂੰ ਬਾਈਂਡ ਕਰਨ ਲਈ ਕੰਪਨੀ ਦਸ ਪਰਸੈਂਟ ਗਲੂਟਨ ਯੂਜ਼ ਕਰਦੀ ਪਈ ਆ। ਜਿਹੜਾ ਗਲੂਟਨ ਹੈ ਉਹ ਆਈਸੋਲੇਟ ਮੈਦਾ ਹੈ। ਪੰਦਰਾਂ kilo gluten is equal to ਸੌ ਕਿਲੋ ਮੈਦਾ। ਇਹ ਗਲੂਟਨ ਆ ਜੀ, ਇਹ ਗਲੂਟਨ ਆ। ਇਹਨੂੰ ਜਿੰਨਾ ਮਰਜ਼ੀ ਸਟ੍ਰੈਚ ਕਰੀ ਜਾਓ, ਇਹਨੇ ਫੇਰ ਉੱਥੇ ਹੀ ਆ ਜਾਣਾ, ਠੀਕ ਆ ਜੀ। ਇਹ ਗਲੂਟਨ ਜਿਹੜੀ ਆ ਉਸ ਕੰਪਨੀ ਦੀ ਸੋਇਆ ਚਾਂਪ ਨੂੰ ਬਾਈਂਡ ਕਰਨ ਵਿੱਚ ਮਦਦ ਕਰਦੀ ਸੀ। ਇਸੇ ਕਰਕੇ ਉਹ ਜਿਹੜੀ ਚਾਂਪ ਸੀ ਹੈ ਤੇ ਪਿਓਰ ਸੋਇਆ ਸੀ, ਪਰ ਗਲੂਟਨ ਯੂਜ਼ ਕਰਨ ਕਰਕੇ ਉਹ ਚੀੜੀ ਸੀ। ਆਪਣੇ ਬਹੁਤ ਸਾਰੇ ਕਸਟਮਰ ਜਿਹੜੇ ਉਹਨੂੰ ਚੀੜੀ ਕਹਿੰਦੇ ਸੀ ਤੇ ਆਪਾਂ ਉਹਦੀ ਜਸਟੀਫਿਕੇਸ਼ਨ ਦਿੰਦੇ ਸੀ। ਉਹ ਚੀੜਾਪਨ ਦੂਰ ਕਰਨ ਲਈ ਆਪਾਂ ਵਿਦਆਊਟ ਗਲੂਟਨ ਚਾਂਪ ਤਿਆਰ ਕਰਾਤੀ ਆ, ਜਿਹੜੀ ਹੰਡਰਡ ਪਰਸੈਂਟ ਸੋਇਆ ਵਾ, ਉਸੇ ਤਰੀਕੇ ਦੇ ਇਹਦੇ ਰੇਸ਼ੇ ਆ, ਪਰ ਇਹਦੇ ਚ ਗਲੂਟਨ ਕੋਈ ਨਹੀਂ ਆ। ਗਲੂਟਨ ਨਾ ਹੋਣ ਕਰਕੇ ਆ ਵੇਖੋ ਭੁਰਦੀ ਜਾਂਦੀ ਆ। ਜਿਹੜੀ ਆਪਣੀ ਉਹ ਚਾਂਪ ਸੀ ਉਹ ਐ ਟੁੱਟਦੀ ਨਹੀਂ ਸੀ ਕਿਉਂਕਿ ਗਲੂਟਨ ਨਾਲ ਉਹਨੂੰ ਬਾਈਂਡ ਕੀਤਾ ਹੁੰਦਾ ਸੀ। ਇਹ ਪਿਓਰ ਸੋਇਆ, ਰੇਸ਼ੇ ਉਦਾਂ ਹੀ ਆ, ਪਰ ਇਹ ਆਪਣੀ ਚਾਂਪ ਜਿਹੜੀ ਆ ਵੇਖੋ ਟੁੱਟਦੀ ਜਾਂਦੀ ਆ। ਲਓ ਜੀ, ਇਹ ਤਿਆਰ ਹੈ ਆਪਣੀ ਹੰਡਰਡ ਪਰਸੈਂਟ ਪਿਓਰ ਸੋਇਆ ਚਾਂਪ, ਨੋ ਮੈਦਾ, ਨੋ ਵੀਟ ਤੇ ਇਸ ਵਾਰ ਨੋ ਗਲੂਟਨ। ਇਹਨੂੰ ਖਾ ਕੇ ਦੇਖੋ। ਪਹਿਲੀ ਜਿਹੜੀ ਆਪਣੀ ਚਾਂਪ ਸੀ ਹੈ ਤੇ ਪਿਓਰ ਸੋਇਆ ਸੀ, ਪਰ ਗਲੂਟਨ ਹੋਣ ਕਰਕੇ ਉਹ ਥੋੜੀ ਜਿਹੀ ਚੀੜੀ ਸੀ। ਇਸ ਵਾਰ ਆਪਾਂ ਇਹਦਾ ਚੀੜਾਪਨ ਵੀ ਖਤਮ ਕਰਤਾ। ਤੁਸੀਂ ਇਹਦਾ ਟੇਸਟ ਕਰਕੇ ਦੱਸੋ ਕਿ ਇਹ ਮੈਦਾ ਵਾ ਜਾਂ ਸੋਇਆ ਵਾ ਤੇ ਚੀੜੀ ਆ ਜਾਂ ਸੌਫਟ ਆ।
ਤੇ ਭਾਜੀ, ਇੱਕ ਗੱਲ ਦੱਸੋ, ਜਦੋਂ ਤਰਨਤਾਰਨ ਦੇ ਵਿੱਚ Branded Khhokhaa ਖੋਲਿਆ ਵਾ, ਉੱਥੇ ਵੀ ਚਾਂਪਾਂ ਮਸ਼ਹੂਰ ਕੀਤੀਆਂ ਵਾ, ਹੁਣ ਬਠਿੰਡੇ ਦੇ ਵਿੱਚ ਖੋਲਤਾ, ਇੱਥੇ ਵੀ ਚਾਂਪਾਂ ਮਸ਼ਹੂਰ ਤੁਸੀਂ ਕਰਨ ਡੇ ਜੇ, ਤੇ ਇਸ ਤੋਂ ਇਲਾਵਾ ਹੋਰ ਕੋਈ ਨਹੀਂ ਮਿਲਦਾ ਆਪਣੇ ਕੋਲ?
ਮੈਨਿਊ ਆਪਣਾ ਬਹੁਤ ਵੱਡਾ ਵਾ। ਆਪਣੇ ਮੈਨਿਊ ਵਿੱਚ ਚਾਈਨੀਜ਼ ਵੀ ਆ, ਇਟਾਲੀਅਨ ਵੀ ਆ, ਕੰਟੀਨੈਂਟਲ ਵੀ ਆ, ਮੇਨ ਕੋਰਸ ਵੀ ਆ ਤੇ ਫਾਈਨ ਡਾਈਨ ਵੀ ਆ।
ਠੀਕ ਆ।
ਪਰ ਆਪਾਂ ਚਾਂਪ ਤੋਂ ਬਣੇ ਆ। ਆਪਣਾ ਜਿਹੜਾ ਯੂਐਸਪੀ ਆ ਉਹ ਹਮੇਸ਼ਾ ਚਾਂਪ ਰਹੇਗਾ, ਬਟ ਆਪਾਂ ਮੈਨਿਊ 'ਚ ਵੈਰਾਈਟੀ ਦੇ ਤੌਰ ਤੇ ਕਸਟਮਰਸ ਲਈ ਬਹੁਤ ਕੁਝ ਲੈ ਕੇ ਆਏ ਆ।
ਭਾਜੀ, ਇੱਕ ਗੱਲ ਦੱਸੋ, ਜੇ ਤੁਸੀਂ ਹੁਣ ਬਠਿੰਡੇ ਵਿੱਚ ਓਪਨਿੰਗ ਕਰਤੀ ਨਿਊ, ਇਹ ਖਾਣ ਵਾਸਤੇ ਆਉਣਾ ਕਿੱਥੇ ਪਊਗਾ?
ਹਾਂਜੀ, ਬਠਿੰਡੇ ਸੋਇਆ ਚਾਂਪ ਖਾਣ ਲਈ ਤੁਹਾਨੂੰ ਆਉਣਾ ਪੈਣਾ ਜੀ Branded Khhokhaa Bathinda, Ananda city, Dabwali road, shop number ਬਾਰਾਂ ਤੇ ਫੋਨ ਨੰਬਰ ਸਕਰੀਨ ਤੇ।
ਜੇ ਕਿਸੇ ਨੂੰ ਨਾ ਪਤਾ ਲੱਗੇ ਤਾਂ ਤੁਹਾਨੂੰ ਕਾਲ ਕਰਕੇ ਆ ਸਕਦਾ ਭਾਜੀ?
ਕਾਲ ਕਰਕੇ ਲੋਕੇਸ਼ਨ ਮੰਗਾ ਸਕਦੇ ਆ ਜੀ WhatsApp ਤੇ।
ਓਕੇ, thank you ਭਾਜੀ।